ਜੋ ਇਹ ਚੱਲ ਰਿਹਾ, ਤਾਂ ਇਹ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਸੀਗਾ ਸਾਹਿਬ ਕਿ ਮੇਰਾ ਦਿਲ ਇਹ ਗੱਲ ਕਹਿੰਦਾ ਸੀਗਾ ਕਿ ਪੰਜਾਬ ਪ੍ਰਯੋਗਸ਼ਾਲਾ ਬਣੇਗਾ।
ਹੂੰ।
ਹਾਲਾਂਕਿ ਮੈਂ ਕਿਸੇ ਨੂੰ ਸਰਟੀਫਿਕੇਟ ਨਹੀਂ ਦਿੰਦਾ।
ਹੂੰ।
ਜਿਵੇਂ ਬਹੁਤ ਸਾਰੀਆਂ ਅੱਜ ਤੁਸੀਂ ਪੋਸਟਾਂ ਦੇਖੋਗੇ ਕਿ ਪੰਨੂ ਭਾਰਤੀ ਜਨਤਾ ਪਾਰਟੀ ਵੱਲੋਂ ਖੇਡ ਰਿਹਾ, ਐਸਾ ਮੇਰੇ ਕੋਲ ਕੋਈ ਐਸਾ ਐਵੀਡੈਂਸ ਨਹੀਂ ਹੈ, ਕੋਈ ਤੱਥ ਨਹੀਂ ਹੈ।
ਜੀ। ਹੂੰ, ਹੂੰ।
ਪਰ ਗੱਲ ਇਹ ਹੈ ਕਿ ਕਿਉਂਕਿ ਇੱਕ ਪਾਸੇ ਤੇ ਭਾਜਪਾ ਸਰਕਾਰ ਤੇ ਦੋਸ਼ ਹੈ ਕਿ ਉਹਨੂੰ ਉਹ ਮਰਵਾਉਣ ਨੂੰ ਫਿਰਦੇ ਸੀਗੇ ਯੂ ਐਸ ਦੇ ਵਿੱਚ, ਤਾਂ ਦੋਨੇ ਗੱਲਾਂ 'ਚ ਇੱਥੇ ਵੀ ਵਿਰੋਧਾਭਾਸ ਹੈ ਨਾ, ਇੱਥੇ ਵੀ ਤਾਂ ਵਿਰੋਧਾਭਾਸ ਹੈ ਕਿ ਜੇ ਉਹ ਕਹਿ ਲਓ ਕਿ ਭਾਜਪਾ ਦੀ ਪਿੱਚ ਤੇ ਖੇਡ ਰਿਹਾ ਪੰਨੂ, ਤਾਂ ਫਿਰ ਉਹਨੂੰ ਮਰਵਾਉਣ ਦੀ ਕੀ ਜ਼ਰੂਰਤ ਹੈ ਸੀਗੀ, ਕਿਉਂਕਿ ਉਹ ਤਾਂ ਕੇਸ ਅੱਡ ਤੋਂ ਚੱਲ ਰਿਹਾ ਨਾ ਵਿਕਾਸ ਵਾਲਾ, ਉਹ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਹੈ।
ਹੂੰ, ਜੀ। ਬਿਲਕੁਲ। ਹੂੰ। ਮਰਵਾਉਣ ਦੀ, ਜੀ। ਹੂੰ, ਹੂੰ, ਹੂੰ। ਜੀ।
ਪਰ ਦੂਜੀ ਗੱਲ ਇਹ ਆ ਕਿ ਵਿਜੇ ਸਾਂਪਲਾ ਦਾ ਪਹਿਲਾਂ ਜਦੋਂ ਅੰਬੇਦਕਰ ਸਾਹਿਬ ਦੀ ਤੋੜੀ ਗਈ ਹੈ ਮੂਰਤੀ, ਉਸ ਵੇਲੇ ਵੀ ਇੱਕ ਕਾਹਲੀ ਚ ਬਿਆਨ ਦਿੱਤਾ ਗਿਆ,
ਜੀ। ਹੂੰ।
ਐਤਕੀ ਵੀ ਬਹੁਤ ਵੱਡਾ ਬਿਆਨ ਦੇ ਦਿੱਤਾ ਗਿਆ ਕਿ ਪੰਨੂ ਆ ਜਾ ਤੂੰ, ਪੱਟ ਤੇ ਥਾਪੀ ਮਾਰ ਕੇ ਮੈਂ ਵੇਖਾਂਗਾ ਤੈਨੂੰ ਜੇ ਮਾਂ ਦਾ ਦੁੱਧ ਪੀਤਾ।
ਹੂੰ। ਜੀ, ਦਮ ਹੈ ਤਾਂ ਬਿਲਕੁਲ।
ਸਰ ਨਾ ਤੁਸੀਂ ਅਮਰੀਕਾ ਜਾਣਾ, ਨਾ ਪੰਨੂ ਨੇ ਇੱਥੇ ਆਣਾ, ਦੋਨਾਂ ਦੀ ਸੱਚਾਈ ਸਾਫ਼ ਹੈ, ਦੋਨਾਂ ਦੀ ਸੱਚਾਈ ਹੀ ਸਾਫ਼ ਹੈ ਸਾਡੇ ਸਾਹਮਣੇ ਕਿ ਉਹਨੇ ਉੱਥੇ ਪੱਟਾਂ ਨੂੰ ਥਾਪੀਆਂ ਮਾਰਨੀਆਂ, ਤੁਸੀਂ ਇੱਥੇ ਮਾਰਨੀਆਂ।
ਜੀ। ਜੀ।
ਪਰ ਤੱਲਣ ਕਾਂਡ ਤਾਂ ਤੁਸੀਂ ਸੁਣਿਆ?
ਨਹੀਂ ਸਰ।
ਦੁਆਬੀਆਂ ਨੂੰ ਪਤਾ ਹੈ ਸਰ, ਦੁਆਬੀਆਂ ਨੂੰ ਪਤਾ ਹੈ।
ਹੂੰ।
ਇਹ ਗੱਲਾਂ ਬਹੁਤ ਡੂੰਘੀਆਂ ਚਲੇ ਜਾਣਗੀਆਂ, ਇਹ ਮੇਰੇ ਮਗਰ ਪੈਣਗੇ।
ਜੀ।
ਇਹ ਇਹ ਸਾਰਾ ਇੱਕ ਇਤਿਹਾਸ ਪੰਜਾਬ ਨੇ ਪਹਿਲਾਂ ਵੇਖਿਆ ਹੋਇਆ ਸਭ।
ਹੂੰ।
ਹੁਣ ਨਵੀਂ ਪ੍ਰਯੋਗਸ਼ਾਲਾ, ਮੈਂ ਤੁਹਾਨੂੰ ਕਹਿੰਦਾ ਸੀਗਾ ਕਿ ਇਦਾਂ ਲੱਗਦਾ ਕਿ ਕਾਰੋਬਾਰੀ ਵਰਸਜ ਕਿਸਾਨ, ਉਹ ਵੀ ਬਣਾਤਾ।
ਜੀ।
ਹੁਣ ਤੁਹਾਨੂੰ ਇੱਕ ਗੱਲ ਕਹਿੰਦਾ ਸੀ ਮੈਂ ਕਿ ਜੱਟ ਵਰਸਜ ਐਸਸੀ ਬਣੇਗਾ, ਉਹ ਕਿਸ ਪੱਧਰ ਤੇ ਜਾਏਗਾ ਪਤਾ ਨਹੀਂ ਹੈ।
ਹੂੰ, ਹੂੰ। ਜੀ, ਜੀ।
ਤਾਂ ਹੌਲੀ ਹੌਲੀ ਤੁਸੀਂ ਦੇਖੋ ਕਿ ਉਹ ਗੱਲ ਉਧਰ ਨੂੰ ਵੱਧਦੀ ਨਜ਼ਰ ਆ ਰਹੀ ਹੈ।
ਹੂੰ।
ਤਾਂ ਉਹਦੇ ਸਾਰੇ ਦੇ ਵਿੱਚ ਫਾਇਦਾ ਕਿਸ ਨੂੰ ਹੋ ਰਿਹਾ? ਸਭ ਤੋਂ ਜ਼ਿਆਦਾ ਫਾਇਦਾ ਭਾਜਪਾ ਨੂੰ, ਕਿਉਂਕਿ ਭਾਜਪਾ ਗੋਲਬੰਦੀ ਤੇ ਪਹਿਲਾਂ ਹੀ ਲੱਗੀ ਸੀ।
ਹੂੰ।
ਉਹਨਾਂ ਨੇ ਆ ਪਿੰਡਾਂ ਦੇ ਵਿੱਚ ਨੈਟਵਰਕ ਇਸ ਤਰ੍ਹਾਂ ਮਤਲਬ ਕਿ ਸੈਟਅਪ ਕਰਨਾ ਸਟਾਰਟ ਕਰ ਦਿੱਤਾ ਸੀਗਾ, ਖਾਸ ਤੌਰ ਤੇ ਐਸਸੀ ਵੋਟ ਨੂੰ ਕੇਂਦਰ 'ਚ ਰੱਖ ਕੇ।
ਜੀ, ਜੀ। ਹੂੰ।
ਤਾਂ ਇਹ ਜੋ ਚੱਲਦਾ ਪਿਆ, ਜੇ ਇਹ ਚੀਜ਼ਾਂ ਅੱਗੇ ਵੱਧਦੀਆਂ ਨੇ। ਹੁਣ ਬਟਾਲੇ ਬਾਰੇ ਇਹ ਵੀ ਮੈਂ ਪੜ੍ਹ ਰਿਹਾ ਸੀਗਾ ਕਿ ਜਿਹੜੀ ਪਹਿਲਾਂ ਖਬਰ ਆਈ ਹੈ ਮੀਡੀਆ 'ਚ ਤਾਂ ਸਾਰਾ ਕੁਝ ਇਹੀ ਦੱਸਿਆ ਗਿਆ, ਪੁਲਿਸ ਪੁਲਿਸ ਤੇ ਹੁਣ ਇਤਬਾਰ ਕਰਨਾ ਵੀ ਔਖਾ ਹੋ ਜਾਂਦਾ।
ਹੂੰ।
ਉਹ ਕਹਿੰਦੇ ਜੀ ਕਿ ਮੁਰੰਮਤ ਹੋਣ ਵਾਲੀ ਸੀ, ਉਂਗਲ ਸ਼ਾਇਦ ਉਸ ਕਰਕੇ ਵੀ ਟੁੱਟ ਗਈ ਹੋਏਗੀ,
ਜੀ। ਹੂੰ, ਉਹ ਪਹਿਲੀ ਵਾਰੀ 'ਚ ਉੱਧਰੋਂ ਵੀ ਸੱਚ ਤੇ ਯਕੀਨ ਨਹੀਂ ਹੁੰਦਾ ਨਾ ਕੀ ਕਿਹਾ ਗਿਆ।
ਕੁਝ ਨਹੀਂ। ਹਾਂਜੀ, ਕੋਈ ਮਤਲਬ ਕਿ ਖਾਸ ਠੋਸ ਯਕੀਨ ਜਿਹੜਾ ਉਹ ਕੀਤਾ ਨਹੀਂ ਜਾ ਸਕਦਾ, ਪਰ ਹਾਲ ਮੇਰੇ ਖਿਆਲ ਦੇ ਨਾਲ ਪੰਜਾਬ ਵਾਸਤੇ ਜਿਹੜੀਆਂ ਨੇ ਇਹ ਚੀਜ਼ਾਂ ਠੀਕ ਨਹੀਂ ਹੈ।
ਹੂੰ।
ਇੱਥੇ ਕੋਈ ਸਮੱਸਿਆ ਨਹੀਂ, ਜਿਹੜੇ ਲੋਕ ਇੱਥੇ ਰਹਿੰਦੇ ਆ, ਇੱਥੇ ਦੀ ਮਤਲਬ ਕਿ ਭਾਈਚਾਰਕ ਸਾਂਝ ਮਜ਼ਬੂਤ ਹੈ, ਰਹਿਣੀ ਵੀ ਚਾਹੀਦੀ ਆ।
ਜੀ। ਹੂੰ।
ਸਾਨੂੰ ਆਪਣੇ ਮਨਾਂ ਚੋਂ ਊਚ ਨੀਚ ਦੇ ਫਰਕ ਮਿਟਾਉਣੇ ਵੀ ਚਾਹੀਦੇ ਆ, ਠੀਕ ਹੈ ਨਾ ਜੀ।
ਬਿਲਕੁਲ।
ਜਿੱਥੇ ਵੀ ਕੁਝ ਲੋਕ ਰੂੜੀਵਾਦੀ ਲੋਕ ਕੋਈ ਤਿਰਸਕਾਰ ਕਰਦੇ ਆ ਕਾਸਟ ਦੇ ਆਧਾਰ ਤੇ, ਮੈਂ ਸਮਝਦਾ ਕਿ ਉਹ ਮਿਟਣਾ ਚਾਹੀਦਾ ਹੈ।
ਹੂੰ। ਜੀ, ਜੀ।
ਗੁਰਬਾਣੀ ਦਾ ਵੀ ਫਲਸਫਾ ਇਹ ਆ।
ਹੂੰ।
ਤਾਂ ਪਰ ਗੱਲ ਇਹ ਆ ਕਿ ਕੋਈ ਤੀਜਾ ਬੰਦਾ ਇੱਕ ਸੱਤਾ ਪਾਉਣ ਵਾਸਤੇ ਜੇ ਕੁਝ ਇਸ ਤਰ੍ਹਾਂ ਦਾ ਕਰ ਰਿਹਾ, ਤਾਂ ਸਾਨੂੰ ਸਮਝਣ ਦੀ ਜ਼ਰੂਰਤ ਹੈ।
ਸਮਝਣ ਦੀ ਜ਼ਰੂਰਤ ਹੈ, ਬਿਲਕੁਲ।
ਤੁਸੀਂ ਆਪ ਇਸ ਗੱਲ ਤੇ ਸਾਰੇ ਹੀ ਸਹਿਮਤ ਹੋ ਕਿ ਕੋਈ ਕਰਵਾ ਰਿਹਾ ਹੈ, ਕਿਤੇ ਨਾ ਕਿਤੇ ਹੋ ਰਿਹਾ।
ਹੂੰ ਕਿ ਕਿਤੇ ਨਾ ਕਿਤੇ ਤਾਂ ਕੁਝ ਹੈ ਵਿੱਚ।
ਹਾਲਾਂਕਿ ਮੈਂ ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਦਿੰਦਾ ਹੁੰਦਾ ਜੀ, ਮੇਰਾ ਆਪਣਾ ਕੰਮ ਕਰਨ ਦਾ ਢੰਗ ਹੈ।
ਜੀ। ਹੂੰ।
ਪਰੰਤੂ ਜੇ ਤੁਹਾਨੂੰ ਸਮਝ ਆ ਰਿਹਾ ਸਾਹਿਬ, ਤਾਂ ਫਿਰ ਸਮਝਦਾਰ ਬਣ ਕੇ ਇਹਨਾਂ ਚੀਜ਼ਾਂ ਨੂੰ ਵੇਖ ਲਓ, ਨਹੀਂ ਤਾਂ ਔਖੇ ਹੋਵੋਗੇ ਭਾਈ।
ਜੀ ਜੀ ਬਿਲਕੁਲ। ਮਗਰ ਲੱਗ ਕੇ ਬਹੁਤਾ ਨੁਕਸਾਨ ਕਰਨ ਦੀ ਜ਼ਰੂਰਤ ਨਹੀਂ।
ਹਰਿਆਣੇ 'ਚ ਵੀ ਉਹਨਾਂ ਨੇ ਪ੍ਰਯੋਗ ਕੀਤੇ ਸੀ ਸਰ,
ਹੂੰ।
ਇੱਕ ਵਰਸਸ ਪੈਂਤੀ ਬਣਾ ਦਿੱਤਾ ਜਾਂ ਛੱਤੀ ਬਣਾ ਦਿੱਤਾ, ਤਾਂ ਉਹ ਜਾਟ ਦੇਖ ਲਓ ਆਈਸੋਲੇਟ ਨੇ ਇਸ ਵੇਲੇ, ਉਹ ਸਦਮੇ ਚੋਂ ਹੀ ਬਾਹਰ ਨਹੀਂ ਨਿਕਲ ਪਾ ਰਹੇ।
ਜੀ। ਹੂੰ।
ਜਿਵੇਂ ਅਰਵਿੰਦ ਕੇਜਰੀਵਾਲ ਪੰਦਰਾਂ ਦਿਨ ਤੇ ਦੱਸਦੇ ਆ ਕਿ ਕਮਰੇ ਚੋਂ ਬਾਹਰ ਨਹੀਂ ਸੀ ਨਿਕਲੇ, ਤਾਂ ਉੱਦਾਂ ਉਹ ਹੀ ਕਹਿੰਦੇ ਆ ਕਿ ਕਿਉਂਕਿ ਪਾਵਰ ਭੋਗਣ ਦੇ ਆਦੀ ਹੋ ਚੁੱਕੇ ਸਨ ਜਾਟ, ਜੱਟ ਕਹਿ ਲਓ, ਤਾਂ ਹੁਣ ਉਹਨਾਂ ਨੇ ਵੇਖ ਲਓ ਕਿਹੋ ਜਿਹੇ ਬਰਫ਼ ਚਲਾਏ ਆ, ਤਾਂ ਖੁਦ ਸਦਮੇ 'ਚ ਨੇ ਕਿ ਸਾਡੇ ਨਾਲ ਹੋ ਕੀ ਗਿਆ ਯਾਰ, ਖਾਸ ਤੌਰ ਤੇ ਆ ਜਿਹੜਾ ਇਲੈਕਸ਼ਨ ਲੰਘਿਆ ਜੀ।
ਜੀ। ਹੂੰ। ਜੀ। ਹੂੰ। ਬਿਲਕੁਲ। ਹੂੰ ਚਲੋ ਖੈਰ, ਆਪਾਂ ਤਾਂ ਇਹੀ ਦੁਆ ਕਰੀਏ ਕਿ ਇਸ ਤਰ੍ਹਾਂ ਦੇ ਹਾਲਾਤ ਆਪਣੇ ਇੱਧਰ ਕਦੇ ਨਾ ਪੈਦਾ ਹੋਣ। ਹਾਂ, ਇੱਕ ਮੈਂ ਸਾਂਝਾ ਕਮੈਂਟ ਦੋਸਤਾਂ ਦਾ ਪੜ੍ਹਦਾ ਮਿੰਟੂ ਜੀ, ਫਿਰ ਆਪਾਂ ਅਗਲੀਆਂ ਗੱਲਾਂ ਵੱਲ ਚੱਲਦੇ ਹਾਂ ਕਿਉਂਕਿ ਗੱਲ ਕਾਫੀ ਲੰਬੀ ਹੋ ਗਈ ਹੈ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਗੱਲ ਕਹਿੰਦੇ ਹੋਰ ਕੁਝ ਹੀ ਨਹੀਂ, ਇਹਨਾਂ ਨਫ਼ਰਤੀ ਲੋਕਾਂ ਨੇ ਕਹਿੰਦੇ ਮਨੁੱਖਤਾ ਦਾ ਘਾਣ ਕਰਵਾਉਣਾ ਹੈ। ਔਰ ਸਾਰੀਆਂ ਗੱਲਾਂ ਦਾ ਨਿਚੋੜ ਵੀ ਇਹੀ ਹੈ ਕਿ ਕਿਤੇ ਨਾ ਕਿਤੇ ਸਿਆਸਤ ਦੇ ਅੰਦਰ ਜਿਹੜੀ ਸਿਆਸਤ ਚੱਲਦੀ ਹੈ ਉਹਦਾ ਨੁਕਸਾਨ ਆਮ ਲੋਕਾਂ ਨੂੰ ਹੁੰਦਾ, ਆਮ ਲੋਕਾਂ ਦੇ ਵਿੱਚ ਪਾੜਾ ਪਾਉਣ ਤੱਕ ਹੁੰਦਾ।